Little knowledge always dangerous. ਜਿਹੜੀ ਕਹਿੰਦੇ ਅਧੂਰੀ ਨੌਲੇਜ ਆ ਨਾ, ਉਹ ਨਾ ਹੋਣ ਨਾਲੋਂ ਜ਼ਿਆਦਾ ਮਾੜੀ ਹੈ। ਕਈ ਕੈਂਡੀਡੇਟਸ ਇਸ ਟਾਈਮ ਯੂਟਿਊਬਰਾਂ ਦੀ ਸਾਰਿਆਂ ਦੀ ਵੀਡੀਓ ਦੇਖਦੇ ਆ, ਬਹੁਤ ਕਨਫਿਊਜ਼ ਹੋ ਚੁੱਕੇ ਆ ਕਿ ਕਰੋਸ਼ੀਆ ਜਾਈਏ ਜਾਂ ਕਿਹੜੀ ਕੰਟਰੀ 'ਚ ਜਾਈਏ, ਕਰੋਸ਼ੀਆ ਤੋਂ ਅੱਗੇ ਲੰਘੀਏ, ਉੱਥੇ ਕੀ ਕੀ ਪ੍ਰੋਬਲਮਸ ਆ ਰਹੀਆਂ ਨੇ, ਕਿਉਂ ਵਰਕ ਪਰਮਿਟ ਲੇਟ ਹੋ ਰਹੇ ਆ ਜਾਂ VFS time ਕਿਉਂ ਲੈ ਰਹੀ ਆ ਜਾਂ ਨਹੀਂ ਲੈ ਰਹੀ, ਕਿਹਨੂੰ ਵੀਜ਼ੇ ਮਿਲ ਰਹੇ ਆ, ਕਿਹਨਾਂ ਨੂੰ ਨਹੀਂ ਵੀਜ਼ੇ ਮਿਲ ਰਹੇ। ਇਹ ਸਾਰੇ ਆਪਾਂ ਅੱਜ ਕੁਐਸਚਨਸ ਮੈਨੂੰ ਜੋ YouTube ਦੇ ਰਾਹੀਂ ਜਾਂ Instagram ਦੇ ਰਾਹੀਂ ਆਏ ਆ, ਮੇਰੀ ਕੋਸ਼ਿਸ਼ ਹੋਊਗੀ ਇਸ ਵੀਡੀਓ ਦੇ ਵਿੱਚ ਮੈਂ ਉਹ ਕਲੀਅਰ ਕਰਾਂ, ਪ੍ਰੋਪਰ ਤੁਹਾਨੂੰ ਇਨਫੋਰਮੇਸ਼ਨ ਦੇ ਸਕਾਂ ਵੀ ਕਿਹਨਾਂ ਦੇ ਵੀਜ਼ੇ ਲੱਗ ਰਹੇ ਆ, ਕਿਹਨਾਂ ਦੇ ਨਹੀਂ ਲੱਗ ਰਹੇ, ਕਿਉਂ, ਕਿਵੇਂ, ਕਿੱਦਾਂ। ਇਹ ਜਦੋਂ ਤੱਕ ਤੁਹਾਨੂੰ ਇਹ ਚੀਜ਼ ਦਾ ਪਤਾ ਨਹੀਂ ਹੋਊਗਾ, ਉਦੋਂ ਤੱਕ ਤੁਸੀਂ ਸਿਆਣੇ ਨਹੀਂ ਬਣੋਗੇ, ਨਹੀਂ ਤਾਂ ਕਿਸੇ ਨਾ ਕਿਸੇ ਏਜੰਟ ਦੇ ਜਿਹੜੇ ਹੈਗੇ ਆ ਗਲਤ ਫਹਿਮੀਆਂ ਦੇ ਵਿੱਚ ਫਸ ਕੇ ਆਪਣੇ ਪੈਸੇ ਖਰਾਬ ਕਰ ਲਓਗੇ, ਕਿਉਂਕਿ ਤੁਹਾਡਾ ਪੈਸਾ, ਤੁਹਾਡਾ ਫਿਊਚਰ ਬਹੁਤ ਕੀਮਤੀ ਆ। ਕਿਸੇ ਨੂੰ ਆਪਾਂ ਆਪਣਾ ਪਾਸਪੋਰਟ ਜਾਂ ਫਿਊਚਰ ਇੱਦਾਂ ਨਹੀਂ ਫੜਾ ਸਕਦੇ। ਬਹੁਤ ਚੀਜ਼ਾਂ ਨੂੰ ਧਿਆਨ ਰੱਖ ਕੇ ਤੁਸੀਂ ਆਪਣਾ ਕੇਸ ਅਪਲਾਈ ਕਰ ਸਕਦੇ ਹੋ। ਮੈਂ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਲਈ ਪੂਰਾ ਟਰਾਈ ਕਰੂੰਗਾ ਇਸ ਵੀਡੀਓ ਦੇ ਵਿੱਚ। ਮੈਂ ਆਪਣੇ ਬਾਰੇ ਦੱਸਦਾ, ਮੈਂ Preet Sekhon 7 Seas Immigration ਤੋਂ ਆ। ਤੁਹਾਡੇ ਹਰ ਇੱਕ ਜਿਹੜੀ ਆਪਾਂ ਕੰਮ ਕਰਦੇ ਆ, ਉਹਦੀ ਸਾਰੇ ਰਿਵਿਊ ਵੀਡੀਓਜ਼ ਅਸੀਂ ਸ਼ੇਅਰ ਕਰਦੇ ਆ ਆਪਣੇ YouTube channel ਤੇ, ਉਹਨਾਂ ਦੇ ਆਪਣੇ Instagram ਤੇ। ਸਾਡੇ ਦੋਨੇ ਪੇਜਾਂ ਨੂੰ, Instagram ਤੇ YouTube ਨੂੰ, YouTube ਤੇ ਤੁਸੀਂ ਜਿਹੜਾ ਚੈਨਲ ਆ ਸਬਸਕ੍ਰਾਈਬ ਕਰ ਲਿਓ। ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ। ਜੋ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੋਈ, ਉਹ ਜ਼ਰੂਰ ਸਾਡੇ ਨਾਲ ਡਿਸਕਸ ਕਰਿਓ। ਮੇਰੀ ਕੋਸ਼ਿਸ਼ ਹੋਊਗੀ ਹਰ ਇੱਕ ਚੀਜ਼ ਕਲੀਅਰ ਕਰ ਦਈਏ। ਪਹਿਲਾਂ ਤਾਂ ਖੁਸ਼ਖਬਰੀ ਆਪਾਂ ਉਹਨਾਂ ਬਾਰੇ ਗੱਲ ਕਰਾਂਗੇ। ਕਰੋਸ਼ੀਆ ਦੇ ਵਿੱਚ ਬਹੁਤ ਵਧੀਆ ਅਪਡੇਸ਼ਨਸ ਆ ਰਹੀਆਂ ਨੇ, ਵੀਜ਼ੇ ਵੀ ਆ ਰਹੇ ਆ। ਮੈਂ ਬੈਕ ਟੂ ਬੈਕ ਵੀਜ਼ੇ ਵੀ ਦਿਖਾ ਰਿਹਾ, ਵਰਕ ਪਰਮਿਟ ਵੀ ਆ ਰਿਹਾ। ਜਿਹੜੇ ਲੋਕੀ ਕਹਿੰਦੇ ਸੀ ਕਿ ਡਿਲੀਵਰੀ ਬੁਆਏ ਦੇ ਵੀਜ਼ੇ ਨਹੀਂ ਲੱਗ ਰਹੇ ਜਾਂ ਕੈਬ ਡਰਾਈਵਰ ਦੇ ਵੀਜ਼ੇ ਨਹੀਂ ਲੱਗ ਰਹੇ, ਹੈਲਪਰ ਕੈਟਾਗਰੀ ਦੇ ਵਿੱਚ ਵੀਜ਼ੇ ਨਹੀਂ ਲੱਗ ਰਹੇ, ਉਹਨਾਂ ਨੂੰ ਇਹ ਚੀਜ਼ ਦਾ ਜਵਾਬ ਹੈ ਕਿ ਲੱਗ ਵੀ ਰਹੇ ਨੇ, ਬੱਚੇ ਜਾ ਵੀ ਰਹੇ ਨੇ, ਸੈਟਲ ਵੀ ਹੋ ਰਹੇ ਨੇ। ਬਟ ਗੱਲ ਕੀ ਹੈ ਕਿ ਤੁਸੀਂ ਰੂਲਸ ਨੂੰ ਸਮਝ ਨਹੀਂ ਰਹੇ। ਤੁਸੀਂ ਭੇਡ ਚਾਲ ਵਾਂਗੂ, ਜਿਵੇਂ ਤੁਸੀਂ ਪਹਿਲਾਂ ਕੇਸ ਅਪਲਾਈ ਕਰਤੇ, ਕਿਸੇ ਕੋਲੇ ਵੀ ਅਪਲਾਈ ਕਰਤੇ, ਕਿਸੇ ਵੀ ਕੰਪਨੀ 'ਚ ਅਪਲਾਈ ਕਰਤੇ। ਸਾਨੂੰ ਵੀ ਡੇਲੀ 20 ਤੋਂ 25 ਕੰਪਨੀਆਂ ਕਹਿੰਦੀਆਂ ਨੇ ਸਾਡੇ ਨਾਲ ਕੰਮ ਕਰੋ। ਅਸੀਂ ਹਰ ਕੰਪਨੀ ਨਾਲ ਕੰਮ ਨਹੀਂ ਕਰ ਸਕਦੇ। ਕਿਉਂ? ਉਹਨਾਂ ਨੂੰ ਨਹੀਂ ਪਤਾ ਵੀਜ਼ਾ ਕਿਵੇਂ ਲੈਣਾ। ਉਹਨਾਂ ਨੂੰ ਇਹ ਜ਼ਰੂਰ ਪਤਾ ਅਸੀਂ ਕੰਮ ਕਿਵੇਂ ਕਰਦੇ ਹਾਂ, ਬਟ ਕੀ ਆ, ਵੀਜ਼ੇ ਦੀ ਕੰਡੀਸ਼ਨਸ ਅਲੱਗ ਨੇ। ਬਹੁਤ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਹੀ ਤੁਸੀਂ ਵੀਜ਼ਾ ਅਪਲਾਈ ਕਰ ਸਕਦੇ ਹੋ, ਵੀਜ਼ਾ ਲੈ ਸਕਦੇ ਹੋ। ਹੁਣ ਕੀ ਆ, ਜਦੋਂ ਵਰਕ ਪਰਮਿਟ ਉੱਥੇ ਅਪਲਾਈ ਹੁੰਦਾ, ਸਾਰੀ ਵੈਰੀਫਿਕੇਸ਼ਨਾਂ ਜਿਹੜੀ ਹੈਗੀ ਆ ਕੰਪਨੀ ਦੀ, ਅਕਮੋਡੇਸ਼ਨ ਦੀ, ਟੈਕਸ ਦੀ, ਜਿਹੜੇ ਬੱਚੇ ਪਹਿਲਾਂ ਕੰਮ ਕਰ ਰਹੇ ਆ ਉਹਨਾਂ ਦੇ ਜਿਹੜੀ ਸੈਲਰੀ ਸਲਿੱਪਾਂ ਵਗੈਰਾ ਸਾਰਾ ਕੁਝ ਪਹਿਲਾਂ ਹੀ ਵੈਰੀਫਾਈ ਹੋ ਜਾਂਦਾ। ਉਹਨੂੰ ਚੀਜ਼ ਨੂੰ ਟਾਈਮ ਲੱਗਦਾ। ਕਈ ਵਾਰੀ ਉੱਥੋਂ ਦੀ ਪੁਲਿਸ ਦੋ ਵਾਰੀ ਵੈਰੀਫਾਈ ਕਰਦੀ ਆ, ਹਰ ਇੱਕ ਚੀਜ਼ ਨੂੰ ਚੈੱਕ ਕਰਦੀ ਆ, ਫਿਰ ਹੀ ਵਰਕ ਪਰਮਿਟ ਆਉਂਦੇ ਆ। ਵਰਕ ਪਰਮਿਟ ਲੇਟ ਜ਼ਰੂਰ ਆਉਂਦੇ ਆ, ਪਰ ਆ ਜਾਂਦੇ ਆ, ਜਿਹੜੀਆਂ ਕੰਪਨੀਆਂ ਦੇ ਵਿੱਚ ਵਧੀਆ ਰੈਪੂਟੇਸ਼ਨ ਆ, ਜਿਨ੍ਹਾਂ ਦਾ ਟੈਕਸ ਵਧੀਆ। ਅਗਲੇ ਸਵਾਲਾਂ ਦੇ ਵਿੱਚ ਮੈਂ ਉਹ ਵੀ ਕਲੀਅਰ ਕਰਦਾ ਕਿ ਮੈਂ ਪਹਿਲਾਂ ਗੁੱਡ ਨਿਊਜ਼ ਬਾਰੇ ਕਲੀਅਰ ਕਰਦਾ ਕਿ ਸਾਰੇ ਕੰਮ ਹੋ ਰਹੇ ਆ। ਅਗਲਾ ਸਵਾਲ ਆਪਾਂ ਲਵਾਂਗੇ ਕਿ ਵਰਕ ਪਰਮਿਟ ਲੇਟ ਕਿਉਂ ਹੋ ਰਿਹਾ। ਜਿਹੜੇ ਮੈਨੂੰ ਕਾਫੀ ਕੈਂਡੀਡੇਟਸ ਦੇ ਸਵਾਲ ਸੀਗੇ, ਮੈਂ ਉਹਨਾਂ ਚੋਂ ਪਿਕ ਕੀਤੇ ਨੇ ਕੁਝ ਸਵਾਲ, ਉਹ ਕੋਸ਼ਿਸ਼ ਕਰ ਰਿਹਾ ਇਸ ਵੀਡੀਓ ਦੇ ਵਿੱਚ ਕਲੀਅਰ ਕਰਨ ਦੀ ਕਿ ਵਰਕ ਪਰਮਿਟ ਲੇਟ ਕਿਉਂ ਆ ਰਿਹਾ ਕਰੋਸ਼ੀਆ ਦੇ ਵਿੱਚ। ਮੈਂ ਪਹਿਲਾਂ ਵੀ ਇਸ ਪੁਆਇੰਟ ਨੂੰ ਕਲੀਅਰ ਕਰਕੇ ਹਟਿਆ ਕਿ ਹਰ ਇੱਕ ਕੰਪਨੀ ਦੀ ਵੈਰੀਫਿਕੇਸ਼ਨ ਦੁਬਾਰਾ ਦੁਬਾਰਾ ਹੋ ਰਹੀ ਆ ਤੇ ਜਿਨ੍ਹਾਂ ਦੀ ਜਿਹੜੀ ਪਰ ਕੈਪੀਟਾ ਹੈਗਾ ਉੱਥੇ, ਜਿਵੇਂ ਕੈਪੀਟਲ ਹੁੰਦੀ ਹੈ, ਕੈਪੀਟਲ 10,000 ਯੂਰੋ, ਜਿਵੇਂ ਆਪਾਂ ਕਹਿੰਦੇ ਹਾਂ ਵੀ ਟਰਨਓਵਰ ਕਹਿ ਸਕਦੇ ਹਾਂ ਮੰਥਲੀ, ਜਿਹੜਾ 10,000 ਯੂਰੋ ਤੋਂ ਉੱਪਰ ਕਮਾ ਰਹੇ ਆ, ਸਿਸਟਮ ਕਰ ਰਹੇ, ਉਹਨਾਂ ਕੋਲੇ ਹੀ ਵਰਕ ਪਰਮਿਟ ਨਿਕਲ ਰਹੇ ਆ। ਜਿਨ੍ਹਾਂ ਦੀ ਅਕੋਮੋਡੇਸ਼ਨਸ ਵਧੀਆ ਨੇ, ਬਾਰ-ਬਾਰ ਵੈਰੀਫਿਕੇਸ਼ਨ ਹੁੰਦੀਆਂ ਨੇ, ਜਦੋਂ ਵੈਰੀਫਿਕੇਸ਼ਨਸ ਕਲੀਅਰ ਹੁੰਦੀਆਂ ਨੇ ਤਾਂ ਹੀ ਉਹ ਕਹਿੰਦੇ ਸਾਡੀ ਕੰਟਰੀ 'ਚ ਗੰਦ ਨਹੀਂ ਪੈਣਾ ਚਾਹੀਦਾ। ਕਈ ਬੱਚੇ ਉੱਥੇ ਜਾ ਕੇ ਇਹ ਸੋਚਦੇ ਆ ਕਿ ਸਾਨੂੰ ਸਪੇਨ 'ਚ ਪੇਪਰ ਪਾ ਲਾਂਗੇ ਜਾਂ ਅਸੀਂ ਹੋਰ ਕਿਸੇ ਕੰਟਰੀ ਪੋਲੈਂਡ 'ਚ ਪੇਪਰ ਪਾ ਲਾਂਗੇ, ਬਟ ਕੀ ਆ, ਹੁਣ ਇਸ ਟਾਈਮ ਉੱਥੇ ਵੀ ਇੰਨੀ ਕਮਾਈਆਂ ਨਹੀਂ ਹੈਗੀਆਂ। ਜੇ ਜਾਣਾ ਤਾਂ ਲੀਗਲ ਤਰੀਕੇ ਨਾਲ ਜਾਓ, ਲੀਗਲ ਕੰਪਨੀ 'ਚ ਜਾਓ, ਤਾਂ ਕਿ ਤੁਸੀਂ ਜੇ ਤੁਹਾਨੂੰ ਸੈਲਰੀ ਘੱਟ ਮਿਲਦੀ ਹੈ, ਤੁਸੀਂ ਕੋਈ ਆਪਣੀ ਗੱਲ ਦੀ ਆਵਾਜ਼ ਚੱਕ ਸਕੋ। ਬਟ ਜੇ ਤੁਸੀਂ ਇੱਦਾਂ ਹੀ ਜਾ ਕੇ ਕਰੋਸ਼ੀਆ ਵਿੱਚ ਜਾ ਕੇ ਕੰਪਨੀ ਨੂੰ ਸਿਰਫ ਯੂਜ਼ ਕਰਕੇ ਅੱਗੇ ਜਾਣਾ ਚਾਹੁੰਦੇ ਹੋ, ਤਾਂ ਇਸ ਚੀਜ਼ ਦਾ ਧਿਆਨ ਰੱਖੋ ਕਿ ਤੁਹਾਨੂੰ ਪਹਿਲਾਂ ਉੱਥੇ 4-6 ਮਹੀਨੇ, ਸਾਲ ਲਾ ਲਓ, ਪਹਿਲਾਂ ਦੂਜੀ ਕੰਟਰੀਆਂ ਦੇ ਬਾਰੇ ਚੰਗੀ ਤਰ੍ਹਾਂ ਦੇਖ ਲਓ, ਫਿਰ ਕਰੋ। ਇਹ ਨਾ ਹੋਵੇ, ਕਈ ਮੇਰੇ ਕੈਂਡੀਡੇਟਸ ਮੈਂ ਸੁਣਿਆ ਕਿ ਸਪੇਨ ਦੇ ਵਿੱਚ ਗਏ, 1000 1200 ਯੂਰੋ ਖਰਾਬ ਕਰਕੇ ਫਿਰ ਵਾਪਸ ਕੰਪਨੀ ਵਾਲਿਆਂ ਨੂੰ ਮਿੰਨਤਾਂ ਕਰਦੇ ਆ, ਸਾਨੂੰ ਆਪਣੇ ਕੋਲੇ ਰੱਖ ਲਓ। ਬਾਅਦ ਵਿੱਚ ਕੀ ਹੁੰਦਾ, ਆਧੀ ਛੋੜ ਸਾਰੀ ਕੋ ਪਾਵੇ, ਆਧੀ ਫਿਰ ਹੱਥ ਨਾ ਆਵੇ। ਫਿਰ ਉਹ ਕੰਪਨੀਆਂ ਵੀ ਜਵਾਬ ਦੇ ਦਿੰਦੀਆਂ ਤੇ ਉਹਨਾਂ ਨੂੰ ਸਿਰਫ ਇੱਕ ਨੋਟਿਸ ਕਰ ਦਿੱਤਾ ਜਾਂਦਾ ਕਿ ਤੁਸੀਂ ਹੁਣ ਵਾਪਸ ਇੰਡੀਆ ਜਾਓ। ਇੱਕ ਹੋਰ ਇਹਦੇ ਵਿੱਚ ਮੈਂ ਪੁਆਇੰਟ ਕਲੀਅਰ ਕਰ ਦੇਣਾ ਚਾਹੁੰਦਾ ਕਿ ਕਈ ਜਿਹੜੇ ਕੈਂਡੀਡੇਟ ਆ, ਉਹ ਕੰਪਨੀਆਂ ਦੇ ਵਿੱਚ ਜਾਂਦੇ ਆ ਤੇ ਉੱਥੇ ਜਾ ਕੇ ਆਪਣਾ ਜਿਹੜਾ ਵਰਕ ਪਰਮਿਟ ਆ ਉਹ ਕਲੀਅਰ ਕਰਨ ਤੋਂ ਪਹਿਲਾਂ ਪਹਿਲਾਂ, 3 ਮਹੀਨੇ ਪਹਿਲਾਂ, ਜਿਵੇਂ ਫੋਰ ਐਗਜ਼ਾਮਪਲ ਤੁਹਾਨੂੰ 1 ਸਾਲ ਦਾ ਪਰਮਿਟ ਮਿਲਿਆ ਤਾਂ 3 ਮਹੀਨੇ ਪਹਿਲਾਂ ਉਹ ਚੀਜ਼ ਨੂੰ ਆਪਣੀ TRC ਨੂੰ ਅੱਗੇ ਵਧਾ ਲਓ, ਉੱਥੇ ਕੰਟਰੈਕਟ ਚੇਂਜ ਕਰਾ ਲਓ। ਜੇ ਤੁਸੀਂ ਕਿਸੇ ਹੋਰ ਕੰਪਨੀ 'ਚ ਵੀ ਚੇਂਜ ਕਰਨਾ ਤਾਂ ਪਹਿਲਾਂ ਹੀ ਉਹਨਾਂ ਨਾਲ ਗੱਲ ਕਰ ਲਓ। ਕੱਲ੍ਹ ਨੂੰ ਕੀ ਹੁੰਦਾ, ਤੁਸੀਂ ਇਸ ਕੰਪਨੀ ਨੂੰ ਵੀ ਛੱਡ ਦਿੰਦੇ ਹੋ ਐਂਡ ਪੁਆਇੰਟ 'ਤੇ, ਫਿਰ ਦੂਜੀ ਕੰਪਨੀ ਵਿੱਚ ਕੰਮ ਕਰਦੇ ਹੋ, ਉਹ 1-2 ਮਹੀਨੇ ਕੰਮ ਕਰਾਉਂਦੀ ਆ ਸੈਲਰੀ ਵੱਧ ਦੇਣ ਦੇ ਲਾਲਚ ਦੇ ਵਿੱਚ, ਪਰ ਤੁਹਾਡੀ TRC ਨਹੀਂ ਬਣਾ ਕੇ ਦਿੰਦੀ। ਉਹ ਤੁਹਾਨੂੰ ਉੱਥੇ ਫਿਰ ਪ੍ਰੋਬਲਮ ਹੁੰਦੀ ਹੈ, ਤੁਸੀਂ ਫਿਰ ਇਲੀਗਲ ਹੋ ਜਾਂਦੇ ਹੋ। ਤੁਹਾਡੇ ਕੋਲ ਇੱਕੋ ਹੀ ਆਪਸ਼ਨ ਰਹਿ ਜਾਂਦੀ ਹੈ, ਵਾਪਸ ਆਉਣਾ ਇੰਡੀਆ। ਤੁਸੀਂ ਯੂਰਪ ਗਏ ਹੋ, ਪੈਸੇ ਲਗਾ ਕੇ ਗਏ ਹੋ, ਆਪਣੀ ਫੈਮਿਲੀ ਨੂੰ ਸੈੱਟ ਕਰਨ ਗਏ ਹੋ, ਐਦਾਂ ਕਿਸੇ ਚੀਜ਼ ਦੇ ਵਿੱਚ ਖਰਾਬ ਨਾ ਹੋਵੋ। ਆਪਣੇ ਮਾਈਂਡ ਨੂੰ ਫੋਕਸ ਰੱਖੋ ਕਿ ਜਿੱਥੇ ਬੈਠੇ ਹੋ ਪੈਸਾ ਕਮਾ ਰਹੇ ਹੋ। ਮੈਂ ਡਿਲੀਵਰੀ ਬੁਆਏ ਦੇ ਵਿੱਚ ਵੀ ਦੱਸਦਾ, 1350, 1500 ਯੂਰੋ ਵੀ ਕਮਾਉਂਦੇ ਆ ਜਿਹੜੇ ਬੰਦੇ ਬੱਚੇ ਕੰਮ ਕਰਦੇ ਨੇ। ਜਿਨ੍ਹਾਂ ਨੇ ਵਿਹਲੇ ਰਹਿਣਾ, ਜਿਨ੍ਹਾਂ ਨੇ ਐਕਸਕਿਊਜ਼ ਬਣਾਉਣੇ ਆ, ਅੱਜ ਮੀਂਹ ਪੈਂਦਾ ਜੀ, ਮੈਂ ਬਿਮਾਰ ਆ, ਉਹਨਾਂ ਲਈ ਕਿਸੇ ਵੀ ਕੰਟਰੀ 'ਚ, ਚਾਹੇ ਇੰਡੀਆ ਚਾਹੇ ਬਾਹਰ, ਕਿਤੇ ਵੀ ਰੋਟੀ ਨਹੀਂ ਹੈਗੀ, ਕਿਤੇ ਵੀ ਕਮਾਈ ਨਹੀਂ ਹੈਗੀ। ਜਿਨ੍ਹਾਂ ਨੇ ਕਮਾਈ ਕਰਨੀ ਆ, ਮੇਰੇ ਕੋਲ ਸੈਲਰੀ ਸਲਿੱਪਾਂ ਪਈਆਂ ਨੇ ਉਹਨਾਂ ਦੀਆਂ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਮਿਹਨਤ ਲਾ ਕੇ ਕੰਮ ਕਰਦੇ ਆ। ਬਿਨਾਂ ਮਿਹਨਤ ਕੁਛ ਨਹੀਂ ਮਿਲਦਾ। ਸੋ ਆਪਣੇ ਮਨ ਨੂੰ ਫੋਕਸ ਕਰਕੇ ਜਾਓ। ਜੇ ਤੁਸੀਂ ਉੱਥੇ ਕੰਮ ਕਰਨਾ ਤਾਂ ਤੁਹਾਡੇ ਲਈ ਬਹੁਤ ਵਧੀਆ ਆਪਸ਼ਨਾਂ ਨੇ।
ਜੇ ਤੁਸੀਂ ਕਰੋਸ਼ੀਆ 'ਚ ਕੰਮ ਕਰਨਾ। ਨਹੀਂ ਤਾਂ ਤੁਸੀਂ ਜੇ ਕਿਤੇ ਅੱਗੇ ਜਾਣਾ, ਪਹਿਲਾਂ ਹੀ ਉਹ ਕੰਟਰੀਆਂ ਦੇ ਵੀਜ਼ੇ ਲੈ ਲਓ, ਉਹਨੇ ਰੇਟ ਭਰ ਲਓ, ਉਹ ਸਿਸਟਮ ਕਰ ਲਓ, ਉਹਦੇ ਅਕੋਰਡਿੰਗ ਪਹਿਲਾਂ ਹੀ ਕਰ ਲਓ। ਐਵੇਂ ਨਾ ਕਰਿਆ ਕਰੋ, ਕਿਸੇ ਕੰਟਰੀ ਨੂੰ ਯੂਜ਼ ਕਰਕੇ, ਕਿਸੇ ਕੰਪਨੀ ਯੂਜ਼ ਕਰਕੇ ਤੁਸੀਂ ਅੱਗੇ ਜਾਓ। ਦੂਜਾ ਸਵਾਲ ਆਪਾਂ ਲਵਾਂਗੇ, ਕਿਹੜੀ ਕੰਪਨੀ ਨੂੰ ਵੀਜ਼ੇ ਮਿਲ ਰਹੇ ਆ ਤੇ ਕਿਹਨਾਂ ਨੂੰ ਨਹੀਂ ਮਿਲ ਰਹੇ। ਮੈਂ ਪਹਿਲਾਂ ਵੀ ਵੈਸੇ ਇਹਦੇ ਵਿੱਚ ਪਹਿਲੇ ਸਵਾਲ ਦੇ ਵਿੱਚ ਇਹ ਚੀਜ਼ ਕਲੀਅਰ ਕਰ ਚੁੱਕਿਆ ਕਿ ਕਿਹੜੀ ਕੰਪਨੀ ਜਿਨ੍ਹਾਂ ਦੇ 10,000 ਯੂਰੋ ਤੋਂ ਘੱਟ ਜਿਨ੍ਹਾਂ ਦੀ ਟਰਨਓਵਰ ਆ, ਉਹਨਾਂ ਨੂੰ ਵੀਜ਼ੇ ਨਹੀਂ, ਵਰਕ ਪਰਮਿਟ ਕਲੀਅਰ ਨਹੀਂ ਹੋਣੇ, ਜਾਂ ਜਿਹੜੇ ਕੰਪਨੀਆਂ ਦੇ ਵਿੱਚ ਬੱਚੇ ਗਏ ਤੇ ਨਾਲ ਦੀ ਨਾਲ ਭੱਜ ਗਏ, ਕਿਉਂਕਿ ਜੇ ਤੁਸੀਂ 10 ਬੱਚੇ ਗਏ ਤਾਂ 6 ਭੱਜ ਗਏ ਤਾਂ ਕੰਪਨੀ ਨੂੰ ਦੁਬਾਰਾ ਵੀਜ਼ੇ ਲੈਣ ਦੇ ਵਿੱਚ ਬੜੀ ਤਕਲੀਫ ਹੁੰਦੀ ਆ, ਪ੍ਰੋਬਲਮ ਹੁੰਦੀ ਆ, ਵੈਰੀਫਿਕੇਸ਼ਨਾਂ ਡਨ ਨਹੀਂ ਹੁੰਦੀਆਂ। ਅਗਲੇ ਕਹਿੰਦੇ ਜਿਹੜੇ ਪਹਿਲਾਂ ਬੁਲਾਏ ਉਹਨਾਂ ਨੂੰ ਤੁਸੀਂ ਸਾਂਭਿਆ ਨਹੀਂ, ਤੁਸੀਂ ਅਗਲੇ ਬੁਲਾਉਣ ਲੱਗੇ ਹੋ, ਤੇ ਫਿਰ ਪ੍ਰੋਬਲਮ ਕ੍ਰੀਏਟ ਹੁੰਦੀ ਆ। ਹੈਲਪਰ ਕੈਟਾਗਰੀ ਵਿੱਚ ਕਈ ਕੰਪਨੀਆਂ ਕੀ ਕਰਦੀਆਂ ਸੀ, 50 ਬੰਦੇ ਚਾਹੀਦੇ ਹੁੰਦੇ ਸੀ, 80 80 100 100 ਬੰਦੇ ਦਾ ਅਪਲਾਈ ਕਰ ਦਿੰਦੇ ਸੀ। ਫਿਰ ਜਦੋਂ ਵੈਰੀਫਿਕੇਸ਼ਨ ਹੁੰਦੀ ਸੀ, ਉਹਨਾਂ ਕੋਲ ਉਨੀ ਅਕੋਮੋਡੇਸ਼ਨ, ਉਹਨਾਂ ਦਾ ਟੈਕਸ ਓਨਾ ਨਹੀਂ ਹੁੰਦਾ ਸੀ, ਫਿਰ ਬਾਅਦ ਵਿੱਚ ਉਹਨਾਂ ਨੂੰ ਪ੍ਰੋਬਲਮ ਆਈ, ਉਹਨਾਂ ਨੂੰ ਵੀਜ਼ੇ ਨਹੀਂ ਮਿਲੇ। ਫਿਰ ਆਪਾਂ ਤੀਜਾ ਸਵਾਲ ਲਵਾਂਗੇ, ਕਿਹੜੇ ਕੈਂਡੀਡੇਟ ਨੂੰ ਵੀਜ਼ਾ ਨਹੀਂ ਮਿਲ ਰਿਹਾ? ਕੰਪਨੀਆਂ ਦੇ ਵਿੱਚੋਂ ਪੇਪਰ ਆ ਗਏ ਵਧੀਆ ਤਰੀਕੇ ਨਾਲ, ਵਰਕ ਪਰਮਿਟ ਕਲੀਅਰ ਹੋ ਗਏ, ਪਰ ਉਹਨਾਂ ਨੂੰ ਵੀਜ਼ੇ ਨਹੀਂ ਮਿਲੇ। ਉਹ ਵੀਜ਼ੇ ਤਾਂ ਨਹੀਂ ਮਿਲੇ, ਜਾਂ ਤਾਂ ਉਹਨਾਂ ਦਾ ਕੋਈ ਸ਼ੈਨੇਗਨ ਦੇ ਵਿੱਚ ਪਹਿਲਾਂ ਕੰਟਰੀ ਵਿੱਚ ਟੂਰਿਸਟ ਵੀਜ਼ਾ ਅਪਲਾਈ ਕੀਤਾ ਹੋਇਆ ਸੀ, ਉਹ ਰਿਫਿਊਜ਼ ਹੈ। ਉਹਨਾਂ ਨੂੰ ਨਹੀਂ ਪਤਾ ਉਹਨਾਂ ਦੇ ਏਜੰਟ ਨੇ ਉਹਨਾਂ ਦੀ ਕਿਹੜੀ ਫਾਈਲ ਲਾਈ, ਕੀ ਕੀ ਡਾਕੂਮੈਂਟ ਲਾਏ, ਉਹਦੇ ਵਿੱਚ ਬੜੀ ਪ੍ਰੋਬਲਮ ਆਈ ਕਿ ਉਹ SIS ਨੂੰ ਮਾਰਕ ਹੋ ਗਏ, ਸ਼ੈਨੇਗਨ ਇਨਫੋਰਮੇਸ਼ਨ ਸਿਸਟਮ ਨੂੰ ਚਲੇ ਗਏ। ਉਹਦੇ ਵਿੱਚ ਕੀ ਹੁੰਦਾ, ਆਪਾਂ ਨੂੰ ਨਹੀਂ ਪਤਾ ਲੱਗਦਾ, ਉਹ ਅਪੀਲ ਕਰਨ ਦਾ ਟਾਈਮ ਦੇ ਦਿੰਦੇ ਆ। ਬਟ ਕੀ ਹੈ, ਤੁਹਾਡੇ ਏਜੰਟ ਨੇ ਤੁਹਾਨੂੰ ਬਿਜ਼ਨਸਮੈਨ ਬਣਾਤਾ, ਤੁਹਾਨੂੰ ਡਾਕੂਮੈਂਟ ਫੇਕ ਲਗਾਤੇ। ਕੱਲ੍ਹ ਨੂੰ ਉਹ ਚੀਜ਼ ਐਮਬੈਸੀ ਦੇ ਵਿੱਚ ਅੱਜ ਕੱਲ੍ਹ ਡਿਜੀਟਲੀ ਬਹੁਤ ਜ਼ਿਆਦਾ, ਹੁਣ ਤਾਂ ਸ਼ੈਨੇਗਨ ਬਹੁਤ ਚੀਜ਼ਾਂ ਨੂੰ ਕਵਰ ਕਰਨ ਲੱਗ ਗਿਆ, ਆਨਲਾਈਨ ਸਿਸਟਮ ਬਹੁਤ ਸ਼ੁਰੂ ਹੋ ਗਿਆ, ਬਹੁਤ ਚੀਜ਼ਾਂ ਚੇਂਜ ਹੋ ਗਈਆਂ। ਮੈਂ ਆਉਣ ਵਾਲੀ ਵੀਡੀਓ ਦੇ ਵਿੱਚ ਉਹ ਵੀ ਕਲੀਅਰ ਕਰਾਂਗਾ ਵੀ ਕਿੱਥੇ ਕਿੱਥੇ ਕੀ ਕੀ ਚੇਂਜ ਹੋਇਆ, ਫਾਰਮ ਦੇ ਵਿੱਚ ਚੇਂਜ ਹੋਇਆ ਜਾਂ ਡਾਕੂਮੈਂਟੇਸ਼ਨ 'ਚ ਚੇਂਜ ਹੋਇਆ, ਉਹ ਬਾਅਦ ਵਿੱਚ ਕਲੀਅਰ ਕਰਾਂਗੇ। ਆਪਾਂ ਅੱਜ ਦੇ ਟੌਪਿਕ ਨੂੰ ਇਹ ਕਲੀਅਰ ਕਰਦੇ ਹਾਂ ਕਿ ਜਿਹੜੇ ਕੈਂਡੀਡੇਟ ਨੂੰ ਨਹੀਂ ਪਤਾ ਉਹਨਾਂ ਦਾ ਟੂਰਿਸਟ ਵੀਜ਼ਾ ਰਿਫਿਊਜ਼ ਕਿਉਂ ਹੋ ਗਏ। ਉਹਨਾਂ ਦਾ ਜਾਣ ਦਾ ਰੀਜ਼ਨ ਵਾਪਸ ਆਉਣ ਦਾ ਰੀਜ਼ਨ ਨਹੀਂ ਹੁੰਦਾ, ਉਹ ਡਾਕੂਮੈਂਟ ਫੇਕ ਲਾ ਕੇ ਆਪਣੇ ਲਈ ਵੀ ਖਰਾਬ ਕਰ ਲੈਂਦੇ। ਤੁਸੀਂ ਮਾੜੇ 25,000 30,000 ਦੀ ਫਾਈਲ ਦੇ ਵਿੱਚ, ਕੋਈ ਕਹਿੰਦਾ 5,000 'ਚ ਤੁਹਾਡੀ ਫਾਈਲ ਲਾ ਦਿੰਦਾ, ਕੋਈ ਕਹਿੰਦਾ 25,000 'ਚ ਲਾ ਦਿੰਦਾ, ਪਰ ਤੁਹਾਡੇ ਡਾਕੂਮੈਂਟ ਸਹੀ ਨਹੀਂ ਲਾਉਂਦਾ, ਪਰ ਉਹਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਦੋਸਤੋ, ਆਪਣਾ ਫਿਊਚਰ, ਆਪਣਾ ਪਾਸਪੋਰਟ ਕਿਸੇ ਵਧੀਆ ਏਜੰਟ ਕੋਲੇ, ਕੰਸਲਟੈਂਟ ਕੋਲੇ ਲਗਾਓ ਤਾਂ ਕਿ ਤੁਹਾਨੂੰ ਅੱਗੇ ਤੁਹਾਨੂੰ ਇਹ ਤਾਂ ਨਾ ਘੱਟੋ ਘੱਟ ਹੋਵੇ ਤੁਹਾਡੀ ਫੇਕ ਡਾਕੂਮੈਂਟੇਸ਼ਨ ਲੱਗੇ। ਮੈਂ ਈਵਨ ਕਰੋਸ਼ੀਆ ਦੇ ਵਿੱਚ ਰਿਫਿਊਜ਼ਲ ਕੇਸ ਵੀ ਦੁਬਾਰਾ ਲਏ ਨੇ। ਜੇ ਕੋਈ ਸ਼ੈਨੇਗਨ ਦੇ ਵਿੱਚੋਂ ਵੀ ਰਿਫਿਊਜ਼ਲ ਨੇ, ਉਹਨਾਂ ਨੂੰ ਵੀ ਵੀਜ਼ੇ ਮਿਲੇ ਆ, ਪਰ ਜਿਨ੍ਹਾਂ ਦੇ ਆਲਰੇਡੀ SIS ਨੂੰ ਮਾਰਕ ਨੇ, ਜਿਹੜੇ ਬੈਨ ਇੱਕ ਕੁਦਰਤੀ ਬੈਕ ਐਂਡ ਤੇ ਕੋਈ ਸਰਬੀਆ ਗਿਆ ਜਾਂ ਸਾਊਥ ਕੋਰੀਆ ਗਿਆ ਜਾਂ UK ਗਿਆ, ਉਹਨਾਂ ਦੇ ਨਾ ਉੱਥੇ ਕੋਈ ਨਾ ਕੋਈ ਆਬਜੈਕਸ਼ਨਸ ਲੱਗੀਆਂ ਹੋਈਆਂ ਨੇ, ਸਾਨੂੰ ਨਹੀਂ ਪਤਾ। ਉਹ ਵੇਟ ਕਰਦੇ ਕਰਦੇ 3 4 4 ਮਹੀਨੇ ਲੰਘ ਜਾਂਦੇ ਆ। ਫਿਰ ਅਸੀਂ ਐਮਬੈਸੀਆਂ ਨੂੰ ਮੇਲ ਪਾਉਂਦੇ ਆ, ਫਿਰ ਉਹ ਉਹਦੇ ਵਿੱਚ ਕਹਿੰਦੇ ਜੀ ਇਹਨਾਂ ਦੀ ਅਸੀਂ ਰਿਫਿਊਜ਼ਲ ਦਿੰਦੇ ਆ, 8 ਨੰਬਰ ਰਿਫਿਊਜ਼ਲ ਦੇ ਦਿੰਦੇ ਆ, ਜਿਹਦੇ ਵਿੱਚ ਉਹ ਕਹਿੰਦੇ ਜੀ ਜਾ ਕੇ ਤੁਸੀਂ ਵਾਪਸ ਨਹੀਂ ਆਉਣਾ ਜਾਂ ਤੁਹਾਡੀ ਡਾਕੂਮੈਂਟਰੀ ਆ, ਬੱਚੇ ਦੇ ਮਾਈਂਡ ਦੇ ਵਿੱਚ ਇਹ ਹੋ ਜਾਂਦਾ ਕਿ ਕਿਤੇ ਸਾਡੇ ਡਾਕੂਮੈਂਟ ਦੇ ਵਿੱਚ ਪ੍ਰੋਬਲਮ ਆ, ਕਿਉਂਕਿ ਬੱਚਾ ਕਦੇ ਆਪਣੀ ਗਲਤੀ ਮੰਨਦਾ ਨਹੀਂ, ਕਿਉਂਕਿ ਉਹਦੇ ਆਲਰੇਡੀ ਪਹਿਲਾਂ ਹੀ ਚੀਜ਼ਾਂ ਦਾ ਨੁਕਸਾਨ ਖਾਧਾ ਹੁੰਦਾ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਕਦੇ ਵੀ, ਜਿਹੜੇ ਰਿਫਿਊਜ਼ਲ ਕੇਸ ਆ, ਉਹਦੀ ਤੁਹਾਡੇ ਕੋਲੇ ਰਿਫਿਊਜ਼ਲ ਲੈਟਰ ਬਹੁਤ ਹੋਣੀ ਜ਼ਰੂਰੀ ਹੈ। ਜਾਂ ਤੁਸੀਂ ਕਿਸੇ ਕੰਟਰੀ 'ਚ ਗਏ, ਫੋਰ ਐਗਜ਼ਾਮਪਲ ਤੁਸੀਂ ਯੂਕੇ 'ਚ ਗਏ, ਉੱਥੋਂ ਤੁਸੀਂ ਵਾਪਸ ਆਏ, ਇਨ ਟਾਈਮ ਵਾਪਸ ਆਏ, ਜਾਂ ਸਾਊਥ ਕੋਰੀਆ ਗਏ, ਜਾਂ ਕਿਸੇ ਵੀ ਕੰਟਰੀ, ਏਸ਼ੀਅਨ ਕੰਟਰੀ, ਸਿੰਗਾਪੁਰ ਗਏ, ਕਿਤੇ ਮਲੇਸ਼ੀਆ ਗਏ, ਕਿਤੋਂ ਵੀ ਤੁਸੀਂ ਡਿਪੋਰਟ ਨਹੀਂ ਹੋਣੇ ਚਾਹੀਦੇ, ਜਾਂ ਤੁਸੀਂ ਉਹਨਾਂ ਕੰਟਰੀਆਂ ਦੇ ਵਿੱਚ ਤੁਹਾਡੀ ਕੋਈ ਵੀ ਗਲਤੀ ਨਹੀਂ ਹੋਣੀ ਚਾਹੀਦੀ ਉੱਥੋਂ ਦੇ ਕਾਨੂੰਨ ਦੇ ਅਕੋਰਡਿੰਗ। ਜੇ ਉਹ ਚੀਜ਼ਾਂ ਤੁਹਾਨੂੰ, ਅੱਜ ਕੱਲ੍ਹ ਸਾਰਾ ਕੁਝ ਰਿਕਾਰਡ ਆਨਲਾਈਨ ਆ, ਕੱਲ੍ਹ ਨੂੰ ਪ੍ਰੋਬਲਮ ਤੁਹਾਨੂੰ ਹੀ ਫੇਸ ਹੋਣੀਆਂ ਨੇ, ਬਾਅਦ 'ਚੋਂ ਵੀਜ਼ੇ ਤੁਹਾਡੇ ਹੀ ਰਿਫਿਊਜ਼ ਹੋਣੇ ਆ, ਬਾਅਦ ਵਿੱਚ ਤੁਸੀਂ ਇਹ ਕਹਿੰਦੇ ਆ ਵੀ ਸਾਡੇ ਕੰਸਲਟੈਂਟ ਦੀ ਗਲਤੀ ਆ। ਇਹ ਚੀਜ਼ ਦਾ ਧਿਆਨ ਰੱਖਿਓ, ਰਿਫਿਊਜ਼ਲ ਕੇਸਿਸ ਨੂੰ ਬਹੁਤ ਧਿਆਨ ਨਾਲ ਕਰੋਸ਼ੀਆ 'ਚ ਅਪਲਾਈ ਕਰੋ, ਅਵੋਇਡ ਹੀ ਕਰੋ ਕਰੋਸ਼ੀਆ ਵਿੱਚ ਅਪਲਾਈ ਕਰਨ ਦੀ ਜਦੋਂ ਤੱਕ ਤੁਹਾਡੇ ਕੋਲ ਰਿਫਿਊਜ਼ਲ ਲੈਟਰ ਪ੍ਰੋਪਰ ਨਹੀਂ ਹੈਗੀ, SIS ਨੂੰ ਮਾਰਕ ਨਹੀਂ ਹੈਗਾ। ਹਾਂ, ਜਾ ਕੇ ਵਾਪਸ ਨਹੀਂ ਆਉਣਾ, ਉਹਦਾ ਰੀਜ਼ਨ ਹੋ ਸਕਦਾ, ਬਟ SIS ਨੂੰ ਮਾਰਕ ਦਾ ਕੋਈ ਰੀਜ਼ਨ ਨਹੀਂ ਹੈਗਾ, ਉਹਦੇ ਵਿੱਚ ਤੁਹਾਡਾ ਰਿਫਿਊਜ਼ਲ ਹੀ ਆਉਣੀ ਹੈ। ਸ਼ੈਨਗਨ 'ਚ ਜਿੱਥੇ ਮਰਜ਼ੀ ਅਪਲਾਈ ਕਰ ਲਓ। ਉਸ ਤੋਂ ਬਾਅਦ ਆਪਾਂ ਕਹਿੰਦੇ VFS ਨੂੰ ਟਾਈਮ ਕਿਉਂ ਲੱਗ ਰਿਹਾ, ਕਿੰਨਾ ਲੱਗ ਰਿਹਾ? ਦੇਖੋ, ਜਿਹੜੀਆਂ ਵਰਕ ਪਰਮਿਟ ਉੱਥੋਂ ਹੁਣ ਕਲੀਅਰ ਹੋ ਕੇ ਆ ਰਹੇ ਨੇ, ਜਿਹੜੇ ਲੇਟੈਸਟ ਮਈ ਜੂਨ ਦੇ ਵੀਜ਼ੇ, ਜਿਹੜੇ ਅਪ੍ਰੈਲ ਮਈ ਦੇ ਜੂਨ ਦੇ, ਇਹ ਵੀਜ਼ੇ ਬਹੁਤ ਜਲਦੀ ਆ ਜਾਣੇ। ਜਿਹੜੇ ਪੁਰਾਣੇ ਸਟੱਕ ਹੋਏ ਹੋਏ ਨੇ, ਉਹ ਸਲੋ ਸਲੋ ਕੱਢ ਰਹੇ ਨੇ, ਕਿਉਂਕਿ ਉਹ ਬੈਕ ਐਂਡ ਦਾ ਸੀ ਜਿਹੜਾ ਉਹਨਾਂ ਕੋਲੇ ਵਿੱਚ VFS ਦੇ ਵਿੱਚ ਪੁਰਾਣਾ ਰਿਕਾਰਡ ਜ਼ਿਆਦਾ ਨਹੀਂ ਹੈਗਾ, ਬਹੁਤ ਘੱਟ ਗਿਆ ਰਸ਼ ਹੁਣ ਉਹ, ਕਿਉਂਕਿ ਵਰਕ ਪਰਮਿਟ ਬਹੁਤ ਸਲੋ ਆ ਰਹੇ ਨੇ, ਘੱਟ ਆ ਰਹੇ ਨੇ। ਜਿਹੜੀ ਕੰਪਨੀਆਂ ਦੇ ਵੈਰੀਫਿਕੇਸ਼ਨ ਉੱਥੇ ਡਨ ਹੋ ਗਈ, VFS ਨੇ ਸਿੱਧਾ ਉੱਥੋਂ ਦੀ ਕਰੋਸ਼ੀਆ ਦੀ ਐਮਬੈਸੀ ਤੋਂ ਵੈਰੀਫਿਕੇਸ਼ਨ ਕਲੀਅਰ ਕਰਨੀ ਆ। ਹਾਂਜੀ, ਇਹਨਾਂ ਨੂੰ ਵਾਕਈ ਬੰਦੇ ਚਾਹੀਦੇ ਆ, ਕਲੀਅਰ ਕਰਕੇ ਨਾਲ ਦੀ ਨਾਲ ਵੀਜ਼ਾ ਦੇ ਰਹੇ ਆ, ਬਾਹਲਾ ਟਾਈਮ ਨਹੀਂ ਲੱਗ ਰਿਹਾ ਇਸ ਟਾਈਮ, ਠੀਕ ਹੈ। ਇਹ ਚੀਜ਼ ਦਾ ਅਗਲੀ ਨਵੀਂ ਅਪਡੇਸ਼ਨ ਆ। ਜਿਹੜੇ ਹੁਣ ਕਰੋਸ਼ੀਆ 'ਚ ਅਪਲਾਈ ਕੌਣ ਕਰਨ? ਦੇਖੋ, ਹੈਲਪਰ ਕੈਟਾਗਰੀ ਠੀਕ ਹੈ, ਜੇ ਤੁਸੀਂ 100 ਦੇ ਵਿੱਚੋਂ ਸਾਡੇ ਕੋਲੇ ਹੁਣ 20 ਹੈਲਪਰ ਲਈ ਆ ਰਹੇ ਆ, 80 ਸਾਨੂੰ ਸਕਿੱਲ ਵਰਕਰ ਆ ਰਹੇ ਆ। ਸਕਿੱਲ ਵਰਕਰ ਦੇ ਵਿੱਚ ਕੀ ਹੈ? ਕੰਸਟਰਕਸ਼ਨ ਸਕਿੱਲ ਵਰਕਰ ਹੋ ਗਏ, ਫੋਰ ਐਗਜ਼ਾਮਪਲ ਬੱਸ ਡਰਾਈਵਰ ਹੋ ਗਏ, ਟਰੱਕ ਡਰਾਈਵਰ ਹੋ ਗਏ, ਹੋਰ ਤੁਸੀਂ ਕੰਸਟਰਕਸ਼ਨ ਦੇ ਵਿੱਚ ਲਾ ਲਓ ਮੈਸਨ ਹੋ ਗਏ, ਕਾਰਪੈਂਟਰ ਹੋ ਗਏ, ਸਕੈਫੋਲਡਿੰਗ ਵਾਲੇ ਹੋ ਗਏ। ਬਹੁਤ ਸਕਿੱਲ ਦੀਆਂ ਡਿਮਾਂਡਸ ਡੇ ਬਾਏ ਡੇ ਆ ਰਹੇ ਆ, ਉਹਨਾਂ ਦੇ ਵੀਜ਼ੇ ਵੀ ਬਹੁਤ ਜਲਦੀ ਕਲੀਅਰ ਹੋਣਗੇ। ਇੱਕ ਮੈਂ ਬਾਰ-ਬਾਰ ਕਹਿਣਾ ਹੁੰਦਾ, ਜਦੋਂ ਤੁਸੀਂ ਹੈਲਪਰ ਆਉਣਾ, ਤੁਹਾਡੀ ਜਗ੍ਹਾ ਲੈਣ ਲਈ 10 ਬੰਦੇ ਤੁਹਾਡੇ ਪਿੱਛੇ ਖੜ੍ਹੇ ਆ, ਤੁਹਾਡੀ ਇੱਕ ਗਲਤੀ ਦੀ ਵੇਟ ਕਰਦੇ ਆ, ਤੁਹਾਡੇ ਤੋਂ ਘੱਟ ਸੈਲਰੀ 'ਤੇ ਉਹ ਕੰਮ ਕਰ ਲੈਣਗੇ। ਪਰ ਜੇ ਕੋਈ ਸਕਿੱਲ ਵਰਕਰ ਆ ਨਾ, ਉਹਨੂੰ ਤੁਸੀਂ ਰਿਪਲੇਸ ਨਹੀਂ ਕਰ ਸਕਦੇ। ਸਕਿੱਲ ਵਰਕਰ ਜੇ ਤੁਹਾਡੇ ਕੋਲ ਕੋਈ ਆਉਂਦਾ, ਤੁਸੀਂ ਉਸ ਸਕਿੱਲ ਵਰਕਰ ਨੂੰ ਜ਼ਰੂਰ ਰੱਖਦੇ ਹੋ, ਉਹਦੇ ਨਾਲ ਹੈਲਪਰ ਰੱਖਦੇ ਹੋ। ਸਕਿੱਲ ਵਰਕਰ ਦੀ ਇਹ ਬੁੱਕਤ ਆ ਹਰ ਕੰਟਰੀ 'ਚ, ਈਵਨ ਇੰਡੀਆ 'ਚ ਵੀ ਅਤੇ ਬਾਹਰ ਵੀ। ਸੋ ਆਪਣੇ ਸਕਿੱਲ 'ਤੇ ਕੰਮ ਕਰੋ। 6 ਮਹੀਨੇ ਜਦੋਂ ਟਾਈਮ ਲੱਗਦਾ ਹੁੰਦਾ, 180 ਦਿਨ ਲੱਗਦੇ ਆ, 4 ਮਹੀਨੇ 'ਚ ਲੱਗਦੇ ਆ ਜਾਂ 3 ਮਹੀਨੇ 'ਚ ਲੱਗਦੇ ਆ, ਕੁਛ ਵੀ ਲੱਗਦਾ, ਪਰ ਕੋਈ ਨਾ ਕੋਈ ਸਕਿੱਲ ਸਿੱਖਿਆ ਕਰੋ। ਇਹ ਨਾ ਕਿਹਾ ਕਰੋ ਜੀ ਅਸੀਂ ਵੇਟ ਕਰੀ ਜਾਂਦੇ ਹਾਂ, ਅਸੀਂ ਦਿਨ ਗਿਣ ਰਹੇ ਹਾਂ, ਤੁਸੀਂ ਘੰਟੇ ਗਿਣ ਰਹੇ ਹੋ। ਉਹ ਟਾਈਮ ਕਿਸੇ ਨਾ ਕਿਸੇ ਕੰਮ 'ਚ ਲਾਇਆ ਕਰੋ ਤਾਂ ਕਿ ਉਹ ਤੁਹਾਡੇ ਫਿਊਚਰ 'ਚ ਕੰਮ ਆਵੇ। ਆਪਾਂ ਕਰਮ ਜੂਨੀ ਦੇ ਵਿੱਚ ਆ, ਕਰਮ ਕਰਨਾ ਆਏ ਆ। ਜੇ ਤੁਸੀਂ ਕੰਮ ਕਰਨਾ ਛੱਡਤਾ ਨਾ, ਤੁਸੀਂ ਇਹ ਨਾ ਸੋਚੋ ਕਿ ਤੁਸੀਂ ਬਾਹਰ ਜਾ ਕੇ ਵੀ ਸੈੱਟ ਹੋ ਜਾਓ। ਤੁਹਾਨੂੰ ਕਿਸੇ ਨੇ ਕੁਰਸੀ ਤੇ ਬਿਠਾ ਕੇ ਪੈਸੇ ਨਹੀਂ ਦੇਣੇ, ਮਿਹਨਤ ਕਰਨੀ ਪੈਣੀ ਹੈ। ਜਿਨ੍ਹਾਂ ਨੇ ਇੱਥੇ ਕੀਤੀ ਹੈ, ਉਹ ਉਹੀ ਕਰਨਗੇ। ਜਿਨ੍ਹਾਂ ਨੇ ਇੱਥੇ ਨਹੀਂ ਕੀਤਾ ਵੀ ਉਹ ਕਹਿੰਦੇ ਵੀ ਅਸੀਂ ਪਾਣੀ ਚੁੱਕ ਕੇ ਨਹੀਂ ਪੀਤਾ, ਬਾਹਰ ਜਾ ਕੇ ਉਹਨਾਂ ਨੂੰ ਬੜੀਆਂ ਪ੍ਰੋਬਲਮਸ ਫੇਸ ਹੋਣੀਆਂ ਨੇ। ਫਿਰ ਤੁਸੀਂ ਆਪਣੇ ਕਿਸੇ ਕੰਸਲਟੈਂਟ ਨੂੰ ਜਾਂ ਕਿਸੇ ਚੀਜ਼ ਨੂੰ ਮਾੜਾ ਕਹਿਣਾ, ਪਹਿਲਾਂ ਹੀ ਉਹਦੇ ਲਈ ਪ੍ਰਪੇਅਰ ਹੋ ਕੇ ਚੱਲੋ। ਇਹ ਸੀ ਕਰੋਸ਼ੀਆ ਦੀ ਅਪਡੇਸ਼ਨ। ਨਵੀਆਂ ਵੀਡੀਓਜ਼ ਇਸੇ ਚੈਨਲ ਤੇ ਮਿਲਣਗੀਆਂ। ਤੁਸੀਂ ਇਦਾਂ ਹੀ ਸਾਡੇ ਸ਼ੇਅਰ ਕਰਦੇ ਰਹੋ, ਪਿਆਰ ਕਰਦੇ ਰਹੋ। ਜੇ ਤੁਹਾਡਾ ਕੋਈ ਸਵਾਲ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਦਿਓ, ਅਸੀਂ ਅਗਲੀ ਵੀਡੀਓ ਉਸ ਤੇ ਬਣਾਵਾਂਗੇ। ਹਰ ਇੱਕ ਸਵਾਲ ਨੂੰ ਉਹਦੇ ਵਿੱਚ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਦਾਂ ਹੀ ਸਾਡੇ ਨਾਲ ਜੁੜੇ ਰਹੋ, ਲਾਈਕ, ਸ਼ੇਅਰ, ਕਮੈਂਟ ਦੀ ਝੜੀ ਲਾ ਦਿਓ। ਇਦਾਂ ਹੀ ਪਿਆਰ ਕਰਦੇ ਰਹੋ। ਸਤਿ ਸ਼੍ਰੀ ਅਕਾਲ।